ਕਬੀਰ ਤਰਵਰ ਰੂਪੀ ਰਾਮ ਹੈ, ਫਲ ਰੂਪੀ ਬੈਰਾਗ, ਛਾਇਆ ਰੂਪੀ ਸਾਧ ਹੈ, ਜਿਨੀ ਤਜਿਆ ਵਾਦ ਵਿਵਾਦ।
ਤਰਵਰ ਰੂਪੀ ਰਾਮ ਹੈ, ਰਾਮ ਬੀਜ ਰੂਪ ਨਹੀਂ ਹੁੰਦਾ। ਪਹਿਲਾਂ ਰਾਮ ਬੀਜ ਰੂਪ ਸੀ, ਇਸ ਵਕਤ ਤਰਵਰ ਰੂਪੀ ਰਾਮ ਹੈ। ਇਸ ਵਕਤ ਜਿਹੜਾ ਮੇਰਾ ਰਾਮ ਹੈ ਤਰਵਰ ਰੂਪੀ ਹੈ। ਕਿਉਂ? ਇੱਕ ਹੋ ਕੇ ਉੱਗਿਆ ਹੋਇਆ, ਇੱਕ ਹੋ ਕੇ ਉੱਗਿਆ ਹੋਇਆ ਤਰਵਰ। ਜਾਂ ਬੰਬ ਬਾਹਰ ਪਈ, ਬੰਬ ਪੈਂਦੀ ਆ, ਅਸਲ 'ਚ ਉੱਗਦਾ ਹੀ ਹੈ ਉਹ। ਉੱਗਿਆ ਹੋਇਆ ਇਹ ਤਰਵਰ ਰੂਪੀ ਹੁੰਦਾ। ਤਰਵਰ ਰੂਪੀ ਰਾਮ ਹੈ, ਫਲ ਵੀ ਲੱਗਿਆ ਹੁਣ।
ਫਲ ਰੂਪੀ ਬੈਰਾਗ।
ਫਲ ਕਾਹਦਾ? ਫਲ ਰੂਪੀ ਬੈਰਾਗ। ਬੈਰਾਗ ਕੀ ਹੈ? ਤਿਆਗ। ਰਾਗ ਜਿਹੜਾ ਸੀ ਨਾ, ਰਾਗ ਅੱਖੀ ਵੇਖਣ ਨਾਲ ਜੀਆਂ ਰਾਗ ਸੀ। ਜੋ ਇੱਛਾ ਸੀ ਮਾਇਆ ਦੀ, ਭੁੱਖ ਸੀ, ਖਤਮ ਹੋ ਗਈ, ਬੈਰਾਗ ਹੋ ਗਿਆ। ਫਲ ਇਹ ਮਿਲਿਆ, ਮਾਇਆ ਦੀ ਭੁੱਖ ਨਹੀਂ ਰਹੀ, ਸੰਤੋਖ ਹੋ ਗਿਆ। ਸੰਤੋਖ ਦਾ ਫਲ ਬੈਰਾਗ ਦਾ ਫਲ। ਜਿੰਨਾ ਗਿਆਨ ਚਾਹੀਦਾ ਸਾਨੂੰ ਮੁਕਤ ਪਦਾਰਥ ਵਾਸਤੇ, ਉਹ ਫਲ ਹੈ। ਗਿਆਨ ਫਲ ਹੈ ਵੈਸੇ ਤਾਂ। Nanak ਗੁਰ ਸੰਤੋਖ ਰੁਖ ਧਰਮ ਫੁੱਲ ਫਲ ਗਿਆਨ ਹੈ। ਗਿਆਨ ਨਾਲੇ ਵੈਰਾਗ ਹੁੰਦਾ, ਗਿਆਨ ਹੈ ਵੈਰਾਗ ਕਰਾਉਂਦਾ। ਫਲ ਰੂਪੀ ਬੈਰਾਗ।
ਬੈਰਾਗ। ਛਾਇਆ ਰੂਪੀ ਸਾਧ ਹੈ, ਜਿਨ ਤਜਿਆ ਵਾਦ ਵਿਵਾਦ।
ਸਾਧ ਹੈ ਤਾਂ ਸਾਧ ਜਿਹੜਾ ਹੈ ਤਾਂ ਪਰਮੇਸ਼ਰ ਦਾ ਹੀ ਰੂਪ, ਪਰ ਉਹਦੀ ਛਾਂ ਹੈ। ਪਰਮੇਸ਼ਰ ਰੂਪੀ ਪੇੜ ਦੀ ਛਾਂ ਹੈ। ਹੈ ਤਾਂ ਪੇੜ ਹੈ, ਪਰ ਛਾਂ ਹੈ ਪੇੜ ਦੀ, ਸਿੱਧਾ ਪੇੜ ਨਹੀਂ। ਇਹ ਡਾਇਰੈਕਟ ਫਲ ਨਹੀਂ ਦਿੰਦਾ ਪੇੜ, ਡਾਇਰੈਕਟ ਫਲ ਉਹ ਪੇੜ ਦਿੰਦਾ। ਇਹ ਤਾਂ ਉੱਥੋਂ ਕੁਝ ਫਲ ਮਿਲਦਾ ਜਿਹੜਾ ਉਹ ਹੋਰ ਰੂਪ 'ਚ ਹੁੰਦਾ, ਉਹ ਮੱਖਣ ਰੂਪ 'ਚ ਹੁੰਦਾ। ਇਹ ਉਹਦਾ ਦੁੱਧ ਬਣਾ ਕੇ ਦਿੰਦਾ, ਤਸਕਰ ਹੈ, ਉਹਦੀ ਸ਼ਕਲ ਬਦਲ ਕੇ ਦੇ ਦਿੰਦਾ। ਸੱਚਖੰਡ ਦੇ ਵਿੱਚ ਜਿਹੜਾ ਫਲ ਇਹਨੂੰ ਪ੍ਰਾਪਤ ਹੁੰਦਾ ਹੈ, ਉਹ ਡਾਇਰੈਕਟ ਬਿਆਨ ਤੇ ਬਾਹਰ ਹੈ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਉਹਦਾ ਗਿਆਨ ਕਰਾ ਰਿਹਾ, ਉਸ ਫਲ ਦਾ ਗਿਆਨ ਕਰਾ ਰਿਹਾ। ਫਲ ਡਾਇਰੈਕਟ, ਨਾਮ ਡਾਇਰੈਕਟ ਨਹੀਂ ਦਿੱਤਾ ਜਾ ਸਕਦਾ, ਗਿਆਨ ਫਲ ਦੇ ਸਕਦਾ। ਸਾਧ ਨੂੰ ਗਿਆਨ ਫਲ ਲੱਗਦਾ, ਉੱਥੇ ਨਾਮ ਫਲ ਲੱਗਦਾ। ਅਸਲੀ ਪੇੜ ਨੂੰ ਨਾਮ ਦਾ ਫਲ ਲੱਗਦਾ, ਸਾਧ ਛਾਂ ਨੂੰ ਗਿਆਨ ਫਲ ਲੱਗਦਾ। ਛਾਂ ਗਿਆਨ ਫਲ, ਇਹਨੂੰ ਗਿਆਨ ਫਲ ਲੱਗਦਾ, ਉਹਨੂੰ ਨਾਮ ਦਾ ਫਲ ਲੱਗਦਾ। ਦੋਹਾਂ ਦੇ ਫਲ ਅੱਡ ਅੱਡ ਨੇ। ਹਾਂਜੀ।